ਜਿਨ੍ਹਾਂ ਨੇ ਉਹ ਕੰਤ ਨੂੰ ਪਛਾਣਿਆ, ਉਹ ਸਾਡਾ ਇੱਥੇ ਬੈਠਾ ਇੱਕ ਗੋਗਾ ਸਿੰਘ, ਮਹਾਰਾਜ ਨੇ ਨਾਂ ਰੱਖਿਆ ਫਕੀਰ ਸਿੰਘ। ਹੈ ਗੋਗਾ ਸੀ ਤੇ ਨਾਂ ਮਹਾਰਾਜ ਕਿਲੇ ਵਾਲੇ ਨੇ ਫਕੀਰ ਸਿੰਘ ਰੱਖਿਆ। ਇਹਦੇ ਨਾਲ ਬੜਾ ਵੱਡਾ ਕੌਤਕ ਮਹਾਰਾਜ ਨੇ ਕੀਤਾ। ਇਹ ਮੰਜਾ ਸਾਹਿਬ ਨਾ ਜਿੱਥੇ ਮਹਾਰਾਜ ਦਾ, ਕਹਿੰਦਾ ਉੱਥੇ ਮੈਂ ਬੜਾ ਚਿਰ ਪਹਿਲਾਂ ਇੱਕ ਵਾਰੀ ਹੋਲੇ ਤੇ ਬਚਨ ਸੁਣਾਇਆ ਸੀ। ਇਹ ਇਹ ਤੇ ਹੁਣ ਕੋਲ ਹੀ ਬੈਠਾ ਚੱਲ। ਤੇ ਕਹਿੰਦਾ ਮੈਂ ਮਹਾਰਾਜ ਦੇ ਦਰਸ਼ਨ ਕਰਨ ਗਿਆ ਤੇ ਉੱਥੇ ਨਾ ਇੱਕ ਹਾਥੀ ਮਹਾਵਤ ਦਾ ਮਰ ਗਿਆ ਬਾਹਰ ਨੌਸ਼ਹਿਰਾ ਸਾਹਿਬ ਦੇ। ਉਹ ਵਿਚਾਰਾ ਖੜ ਕੇ ਪਿੰਡਾਂ ਦੇ ਵਿੱਚ ਤੇ ਮੰਗਦਾ ਸੀ ਤੇ ਮਰ ਗਿਆ ਉਹਦਾ ਹਾਥੀ। ਤੇ ਉਹ ਕਹਿੰਦੇ ਨੇ ਰੋਵੇ ਉੱਚੀ ਉੱਚੀ, ਤੇ ਉੱਥੇ ਕੋਈ ਸਰੀਰ ਆਇਆ, ਕਹਿੰਦਾ ਤੂੰ ਰੋਣਾ ਕਿਉਂ ਏ? ਤੇ ਉਹ ਕਹਿੰਦਾ ਮੇਰਾ ਹਾਥੀ ਮਰ ਗਿਆ, ਮੈਂ ਇਹ ਕਿਰਾਏ ਤੇ ਲਿਆਂਦਾ, ਮੈਂ ਕਿੱਥੋਂ, ਮੈਂ ਤੇ ਕਮਾਈ ਕਰਨਾ ਤੇ ਉਹਨੂੰ ਮੈਂ ਦੇਣਾ ਹਾਂ ਮਾਇਆ, ਇਹ ਮੇਰੇ ਕੋਲ ਤੇ ਹੁਣ ਕਰਜ਼ਾ ਹੀ ਨਹੀਂ ਲੱਥਣਾ। ਉਹ ਕਹਿੰਦਾ ਤੂੰ ਇਦਾਂ ਕਰ, ਮਹਾਰਾਜ ਜੀ ਕੋਲ ਜਾ, ਮਹਾਰਾਜ ਜੀ ਰੈਸਟ ਹਾਊਸ ਨੇ, ਉਹਨਾਂ ਨਾਲ ਬਚਨ ਕਰ ਜਾ ਕੇ, ਉਹ ਤੇ ਮ੍ਰਿਤਕ ਕੋ ਜਵਾਲਣਹਾਰ ਨੇ, ਉਹ ਤੇ ਮਰੇ ਨੂੰ ਵੀ ਜਿਉਂਦਿਆਂ ਕਰ ਦਿੰਦੇ ਨੇ ਜੇ ਨਜ਼ਰ ਹੋ ਜਾਏ ਤੇ। ਧਿਆਨ ਰੱਖਿਓ ਦੋ ਕੁ ਮਿੰਟ। ਤੇ ਉਹ ਇਹ ਕਹਿੰਦੇ ਮੈਂ ਉਦੋਂ ਮਹਾਰਾਜ ਜੀ ਦੇ ਦਰਸ਼ਨ ਕਰਨ ਗਿਆ ਸਾਂ ਛੋਟਾ ਜਿਹਾ। ਉਹ ਜਦੋਂ ਮਹਾਵਤ ਆਇਆ ਤੇ ਉਹ ਰੋਇਆ ਰੋਇਆ ਆ ਕੇ। ਮਹਾਰਾਜ ਕਹਿੰਦੇ ਕਿਉਂ ਰੋਂਦਾ ਹੈ? ਮਹਾਰਾਜ ਜੀ ਇਹਦਾ ਹਾਥੀ ਮਰ ਗਿਆ, ਗਰੀਬ ਹੈ। ਮਹਾਰਾਜ ਕਹਿੰਦੇ ਹਲਾ ਕੋਈ ਗੱਲ ਨਹੀਂ। ਮਹਾਰਾਜ ਜੀ ਨੇ ਆਪਣਾ ਹੱਥ ਵਾਲਾ ਤੌਲੀਆ ਇਹਨਾਂ ਨੂੰ ਦਿੱਤਾ, ਫਕੀਰ ਸਿੰਘ ਨੂੰ ਆਪਣਾ ਹੱਥ ਵਾਲਾ ਤੌਲੀਆ। ਕਹਿੰਦੇ ਨੇ ਆਹ ਲੈ ਹੱਥ ਵਾਲਾ ਸਾਡਾ ਤੌਲੀਆ, ਇਦਾਂ ਕਰੀ, ਨਾਲ ਗੜਵਾ ਦਿੱਤਾ। ਕਹਿੰਦੇ ਨੇ ਜਲ ਤਰਾਉ ਕੇ ਇਹ ਉਹਦੇ ਉੱਤੇ ਫੇਰ ਕੇ ਤੇ ਉਹਦੇ ਕੰਨ 'ਚ ਭਜਨ ਦੇਈ, ਤੇ ਦੂਜੇ ਕੰਨ 'ਚ ਤਾਂ ਭਜਨ ਦੇਣਾ ਜੇ ਉਹ ਹਿੱਲੇਗਾ, ਤੇ ਦੂਜੇ ਪਾਸੇ ਆਪ ਕੰਨ ਕਰੇਗਾ ਤੇ ਤਾਂ ਭਜਨ ਦੇਣਾ। ਤੇ ਸੰਗਤ ਜੀ ਇਹ ਕਹਿੰਦਾ ਮੈਂ ਨਾ ਉਦੋਂ ਇਹ ਬਚਨ ਸਮਝਿਆ ਵੀ ਕਦੇ ਮਰਿਆ ਵੀ ਕੋਈ ਜਿਉਂਦਾ। ਕਹਿੰਦੇ ਮੇਰੀ ਉਮਰ ਛੋਟੀ ਸੀ ਤੇ ਮਹਾਰਾਜ ਐਵੇਂ ਹੀ ਕਹਿ ਛੜਿਆ ਵੀ ਇਹ ਨਾਲੇ ਮੈਂ ਕਿੱਦਾਂ ਕਰ ਸਕਦਾ ਇਹ ਕੰਮ। ਕਹਿੰਦੇ ਨੇ ਪਰ ਮੈਂ ਬਚਨ ਮੰਨ ਕੇ ਨਾ ਬਚਨ ਤੇ ਮੈਂ ਤੁਰ ਗਿਆ, ਉਹਦੇ ਨਾਲ ਨਾਲ ਮੈਂ ਗਿਆ। ਕਹਿੰਦੇ ਨੇ ਜਿੱਦਾਂ ਮੈਨੂੰ ਮਹਾਰਾਜ ਬਚਨ ਕੀਤਾ ਸੀ, ਮੈਂ ਉੱਤੇ ਪਾਣੀ ਤਰੌਂਕਿਆ ਤੇ ਉਹ ਰੁਮਾਲ ਫੇਰਿਆ, ਤੇ ਜਦੋਂ ਮੈਂ ਕੰਨ ਦੇ ਉਹਦੇ ਵਿੱਚ ਭਜਨ ਦਿੱਤਾ ਨਾ, ਉਹ ਕੰਨ 'ਚ ਜਦੋਂ ਭਜਨ ਦਿੱਤਾ ਤੇ ਕਹਿੰਦੇ ਨੇ ਮੇਰੇ ਮਨ 'ਚ ਹਜੇ ਵੀ ਇਹ ਗੱਲ ਸੀ ਵੀ ਇਹ ਨਹੀਂ ਕਦੀ ਹੋ ਸਕਦਾ। ਪਰ ਆਂਦੇ ਨੇ ਜਦੋਂ ਮੈਂ ਪਿਛਾਂਹ ਹਟਣ ਲੱਗਾ ਤੇ ਉਹਨੇ ਕੰਨ ਜ਼ੋਰ ਨਾਲ ਮੇਰੇ ਮੂੰਹ ਤੇ ਮਾਰਿਆ। ਕਹਿੰਦੇ ਨੇ ਜਿਹੜਾ ਮਹਾਰਾਜ ਦਾ ਬਚਨ ਸੀ ਨਾ ਜੇ ਹਿੱਲੇਗਾ, ਤੇ ਜਦੋਂ ਕੰਨ ਵੱਜਿਆ ਜਿਉਂਦਾ ਹੋ ਗਿਆ।
ਸਤਿ ਸ੍ਰੀ ਅਕਾਲ।
ਦੂਜੇ ਕੰਨ 'ਚ ਫਿਰ ਭਜਨ ਦਿੱਤਾ। ਕਹਿੰਦੇ ਨੇ ਮੈਂ ਇੰਨਾ ਉਦੋਂ ਮੇਰੇ ਮਨ 'ਚ ਆਇਆ, ਉਹ ਐਡਾ ਗੁਰੂ ਹੈਂ, ਇਹ ਜੇ ਸਾਡਾ ਫਕੀਰ ਸਿੰਘ, ਇਹਦਾ ਵਚਨ ਜੇ, ਇਹ ਨਿੱਕਾ ਜਿਹਾ ਸੀ ਤੇ ਅੱਜ ਮਹਾਰਾਜ ਨੇ ਤੇ ਬਖਸ਼ਿਸ਼ਾਂ ਕੀਤੀਆਂ ਨੇ, ਬੜਾ ਕੁਝ ਰੱਖਿਆ ਮਹਾਰਾਜ ਨੇ। ਤੇ ਕਹਿੰਦੇ ਨੇ ਜਦੋਂ ਇਹ ਚਲੇ ਗਏ, ਮਹਾਰਾਜ ਅੱਗੇ ਭਜਨ ਹੋਇਆ ਜਾ ਕੇ, ਤੇ ਮਹਾਰਾਜ ਜੀ ਰੈਸਟ ਹਾਊਸ ਤੋਂ ਉੱਠ ਕੇ ਨਾ ਤੇ ਵੱਡੇ ਗੁਰਦੁਆਰਾ ਸਾਹਿਬ ਵੱਲ ਆਉਂਦੇ ਨੇ, ਤੇ ਉਹ ਹਾਥੀ ਲੈ ਕੇ ਆਪਣਾ ਤੋਰ ਕੇ ਮਹਾਰਾਜ ਵੱਲ ਨੂੰ ਤੁਰਿਆ ਆਉਂਦਾ। ਜਦੋਂ ਉੱਥੇ ਆਏ, ਉਹ ਮਹਾਰਾਜ ਦਾ ਦਰਸ਼ਨ ਹੋਇਆ ਤੇ ਹਾਥੀ ਜਿਹੜਾ ਸੀ ਦੋਵੇਂ ਗੋਡੇ ਮੂਧੇ ਮਾਰ ਕੇ ਕਹਿੰਦਾ ਮੈਂ ਆਪ ਵੇਖਿਆ ਥੱਲੇ ਲੰਮੇ ਪੈ ਪੈ ਕੇ ਮਹਾਰਾਜ ਨਮਸਕਾਰਾ ਕਰਦਾ, ਕਹਿੰਦਾ ਮੇਰੇ ਉੱਤੇ ਚੜੋ, ਸਵਾਰੀ ਕਰੋ। ਮਹਾਰਾਜ ਕਹਿੰਦੇ ਸਾਨੂੰ ਹੁਕਮ ਨਹੀਂ ਹੁੰਦਾ। ਚਰਨ ਲਾਇਆ ਮ੍ਰਿਤਕ ਨੂੰ ਜਵਾਲਣਹਾਰ ਨੇ, ਐਸੇ ਗੁਰੂ ਨੇ। ਸੰਗਤ ਜੀ, ਭਾਵਨਾ, ਪਿਆਰ, ਆਓ ਸਾਧ ਦਾ ਸੰਗ ਤੇ ਨਾਮ ਦਾ ਰੰਗ, ਆਪਣੇ ਦਰਸ਼ਨਾਂ ਦੀ ਦਾਤ ਬਖਸ਼ਿਓ ਮਹਾਰਾਜ ਜੀ। ਰਹਿਤ 'ਚ ਪੱਕੇ ਰਹੀਏ। ਆਉਣ ਵਾਲੇ ਬੱਚਿਆਂ ਨੂੰ ਮਹਾਰਾਜ ਮਰਜ਼ਾਦਾ ਰਖਾਓ, ਜਿਹੜੇ ਆਉਣ ਵਾਲੇ ਬੱਚੇ ਨੇ। ਹਾਂਜੀ ਮਹਾਰਾਜ ਜੀ, ਬਾਣੇ ਦੀ ਬਖਸ਼ਿਸ਼ ਕਰੋ। ਅੱਗੋਂ ਆਉਣ ਵਾਲੇ ਬੱਚੇ ਬਹੁਤ ਘੱਟ ਬਾਣਾ ਲਾ ਰਹੇ ਨੇ। ਮਹਾਰਾਜ ਜੀ ਆਪ ਕਿਰਪਾ ਕਰੋ ਤੇ ਐਸੀ ਕਾਰ ਵਰਤਾਓ ਇਹਨਾਂ 'ਚ ਰਹਿਤ ਦੀ ਕਾਰ ਵਰਤੇ, ਬਾਹਰ ਮੁਖੀ ਵੀ ਤੇ ਅੰਦਰ ਮੁਖੀ ਵੀ। ਕਿਲੇ ਵਾਲੇ ਸੋਹਣੇ ਮੇਰੇ ਪਾਤਸ਼ਾਹ, ਮੈਂ ਤੇ ਵਾਹੋ ਵਾਹੋ ਜਪਦਾ ਫਿਰਾਂ।
ਵਾਹ ਵਾਹ।
ਕਿਲੇ ਵਾਲੇ ਸੋਹਣੇ ਮੇਰੇ ਪਾਤਸ਼ਾਹ, ਵਾਹੋ ਵਾਹੋ ਜਪਦਾ ਫਿਰਾਂ।
ਕਿਲੇ ਵਾਲੇ ਸੋਹਣੇ ਮੇਰੇ ਪਾਤਸ਼ਾਹ, ਵਾਹ ਵਾਹ ਜਪਦੀ ਫਿਰਾਂ। ਕਿਲੇ ਵਾਲੇ ਸੋਹਣੇ ਮੇਰੇ ਪਾਤਸ਼ਾਹ, ਵਾਹ ਵਾਹ ਜਪਦਾ ਫਿਰਾਂ।
ਸਾਰੇ ਬੋਲੋ, ਕਿਲੇ ਵਾਲੇ ਸੋਹਣੇ ਮੇਰੇ ਪਾਤਸ਼ਾਹ, ਮੈਂ ਤੇ ਵਾਹੋ ਵਾਹੋ, ਕਿਲੇ ਵਾਲੇ ਸੋਹਣੇ ਮੇਰੇ। ਜਦ ਮੈਂ ਦਰਸ਼ਨ ਤੇਰਾ ਕੀਤਾ, ਮੈਂ ਤੇ ਪ੍ਰੇਮ ਪਿਆਲਾ ਪੀਤਾ। ਜਦ ਮੈਂ
ਉਹ ਦਰਸ਼ਨ ਤੇਰਾ ਕੀਤਾ, ਪ੍ਰੇਮ ਪਿਆਲਾ ਪੀਤਾ।
ਜਦ ਮੈਂ ਦਰਸ਼ਨ ਤੇਰਾ ਕੀਤਾ, ਮੈਂ ਪ੍ਰੇਮ ਪਿਆਲਾ ਪੀਤਾ।
ਉਹ ਦਰਸ਼ਨ ਤੇਰਾ ਕੀਤਾ, ਪ੍ਰੇਮ ਪਿਆਲਾ ਪੀਤਾ।
ਕਿਲੇ ਵਾਲੇ ਚੀਨੀ ਵਾਲੇ ਸੋਹਣੇ ਮੇਰੇ ਪਾਤਸ਼ਾਹ, ਮੈਂ ਤੇ ਵਾਹੋ ਵਾਹੋ ਜਪਦਾ ਫਿਰਾਂ। ਕਿਲੇ ਵਾਲੇ ਸੋਹਣੇ ਮੇਰੇ ਪਾਤਸ਼ਾਹ, ਮੈਂ ਤੇ ਵਾਹੋ ਵਾਹੋ ਜਪਦਾ ਫਿਰਾਂ।
ਕਿਲੇ ਵਾਲੇ ਸੋਹਣੇ ਮੇਰੇ ਪਾਤਸ਼ਾਹ, ਵਾਹ ਵਾਹ ਜਪਦਾ ਫਿਰਾਂ। ਕਿਲੇ ਵਾਲੇ ਸੋਹਣੇ ਮੇਰੇ ਪਾਤਸ਼ਾਹ, ਵਾਹ ਵਾਹ ਜਪਦਾ ਫਿਰਾਂ।
ਸਾਰੀ ਸੰਗਤ ਇੱਕ ਵਾਰੀ ਬੋਲਿਓ ਜੇ, ਸਤਿਗੁਰ ਜੀ ਤੇਰਿਆਂ ਸਤਿਗੁਰ ਜੀ ਤੇਰਿਆਂ, ਜਿੰਦ ਡੁੱਬਦੀ ਜਾਂਦੀ ਨੂੰ, ਜਿੰਦ ਡੁੱਬਦੀ ਜਾਂਦੀ ਨੂੰ। ਸਾਰੀ ਸੰਗਤ ਦਾ ਧੰਨਵਾਦ ਜੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਗੁਰਬਰਿਆ ਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।